ਅੱਜ ਫਰੀਦਕੋਟ ਵਿਖੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿਖੇ ਨਵੀਂ ਸਥਾਪਿਤ ਹੋਈ ਪੁਲਿਸ ਚੌਂਕੀ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰ ਰਜੀਵ ਸੂਦ, ਉਪ ਕੁਲਪਤੀ, ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਤੇ ਹਰਜੀਤ ਸਿੰਘ, ਐਸਐਸਪੀ ਫਰੀਦਕੋਟ ਨੇ ਗੱਲਬਾਤ ਕਰਦਿਆਂ ਕੀ ਕਿਹਾ।
ਅੱਜ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਅੰਦਰ ਚੌਂਕੀ ਸਥਾਪਿਤ ਕੀਤੀ ਹੈ। ਇਹਦੇ ਮਕਸਦ ਆ ਕਿਉਂਕਿ ਇੱਥੇ ਅੱਧਾ ਪੰਜਾਬ ਲਗਭਗ ਜਿਹੜਾ ਉਹ ਪੇਸ਼ੈਂਟ ਲੈ ਕੇ ਆਉਂਦਾ, ਸੀਰੀਅਸ ਪੇਸ਼ੈਂਟ ਲੈ ਕੇ ਆਉਂਦਾ, ਤੇ ਇੱਥੇ ਜਿਹੜੇ ਚੋਰ ਆ ਉਹ ਵੀ ਸਰਗਰਮ ਰਹਿੰਦੇ ਆ, ਕਿਉਂਕਿ ਨਵੇਂ ਬੰਦੇ ਆਉਂਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿਸੇ ਦਾ ਮੋਬਾਈਲ ਕੱਢ ਕੇ ਲੈ ਕੇ ਜਾਂ ਕਿਸੇ। ਔਰ ਨਾਲ ਹੀ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਡੀ ਐਡਿਕਸ਼ਨ ਸੈਂਟਰ, ਜਿਹੜਾ ਨਸ਼ਾ ਛੁਡਾਊ ਕੇਂਦਰ ਹੈ, ਉਹ ਇੱਥੇ ਜਿਹੜਾ ਪਹਿਲਾਂ ਵੀ ਸੀ, ਪਰ ਉਹਨੂੰ ਹੋਰ ਜਿਹੜਾ ਹੈਗਾ ਉਹ ਪੁਲਿਸ ਦੀ ਮਦਦ ਦੇ ਨਾਲ, ਸਮਾਜ ਸੇਵੀਆਂ ਦੀ ਮਦਦ ਦੇ ਨਾਲ, ਪਿੰਡਾਂ ਦੇ ਵਲੰਟੀਅਰ ਦੀ ਮਦਦ ਦੇ ਨਾਲ ਜਿਹੜੇ ਬੰਦੇ ਨਸ਼ਾ ਕਰਦੇ ਉਹਨੂੰ ਨਸ਼ਾ ਛੁਡਾਉਣ ਵਾਸਤੇ ਇੱਥੇ ਲੈ ਕੇ ਆਏ। ਮੈਂ ਤੁਹਾਡੇ ਨਾਲ ਅਪੀਲ ਵੀ ਕਰਦਾ, ਜਿਹੜੇ ਵੀ ਬੰਦੇ ਨਸ਼ਾ ਕਰਦੇ ਆ ਉਹਨਾਂ ਨੂੰ ਇੱਥੇ ਸਾਡੇ ਕੋਲ ਲੈ ਕੇ ਆਓ ਜਾਂ ਸਾਨੂੰ ਦੱਸੋ, ਅਸੀਂ ਘਰੋਂ ਵੀ ਲੈ ਕੇ ਆਵਾਂਗੇ, ਉਹਨਾਂ ਦਾ ਨਸ਼ਾ ਛੁਡਾਵਾਂਗੇ। ਤਾਂ ਉਹ ਵੀ ਜਿਹੜਾ ਡੀ ਐਡਿਕਸ਼ਨ ਸੈਂਟਰ ਆ ਉਹ ਵੀ ਚੌਂਕੀ ਦੇ ਅੰਡਰ ਹੋਊਗਾ, ਤਾਂ ਸਾਰੇ ਏਰੀਏ ਦੇ ਵਿੱਚ ਜਿਹੜਾ ਕੰਟਰੋਲ ਰਹੂਗਾ, ਤਾਂ ਕਿ ਕਿਸੇ ਵੀ ਕਿਸਮ ਦੇ ਜਿਹੜੇ ਅਹ, ਕੋਈ ਬਾਹਰੋਂ ਆਏ ਆਪਣੇ ਪੇਸ਼ੈਂਟ ਨੂੰ ਜਾਂ ਉਹਨਾਂ ਦੇ ਵਾਰਸ ਨੂੰ ਕੋਈ ਪ੍ਰੋਬਲਮ ਨਾ ਹੋਵੇ। ਤੇ ਨਾਲ ਜਿਹੜਾ ਸਾਡਾ ਇੱਥੇ ਸਟਾਫ ਹੈ, ਕੇਵਲ ਸਾਡੇ ਡਾਕਟਰ ਸਾਹਿਬਾਨਾਂ ਦੇ ਵੀ ਜਿਹੜਾ ਹੈਗਾ ਉਹ ਸਮਾਨ ਚੋਰੀ ਹੋ ਜਾਂਦਾ, ਜਿਵੇਂ ਮੋਟਰਸਾਈਕਲ ਜਾਂ ਹੋਰ ਚੀਜ਼ਾਂ ਵੀ ਚੋਰੀ ਹੁੰਦੀਆਂ, ਤਾਂ ਉਹਨੂੰ ਲੈ ਕੇ ਇਹ ਲੋੜ ਸੀ, ਇਸ ਵਾਸਤੇ ਚੌਂਕੀ ਬਣਾਈ ਆ, ਤਾਂ ਕਿ ਜਿਹੜੇ ਸਾਡੇ ਇੱਥੇ ਜੋ ਵੀ ਮੈਡੀਕਲ ਕਾਲਜ ਵਿੱਚ ਆਉਂਦਾ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ।
ਇਹਦੇ ਵਿੱਚ ਤਾਂ ਤੁਹਾਨੂੰ ਤੇ ਸਾਨੂੰ ਸਭਨਾਂ ਨੂੰ ਬਹੁਤ ਬਹੁਤ ਵਧਾਈ ਹੈ। ਸਾਡੇ ਐਮਐਲਏ ਸਾਹਿਬ ਅ, ਗੁਰਦਿੱਤ ਸੇਖੋਂ ਤੇ ਹਰਜੀਤ ਸਿੰਘ ਜੀ ਸਾਡੇ ਐਸਐਸਪੀ ਦਾ ਇਹ ਬਹੁਤ ਵੱਡਾ ਐਫਰਟ ਹੋਇਆ ਹੈ ਕਿ ਸਾਰੀ ਪੁਲਿਸ ਫੋਰਸ ਨੇ ਇੱਥੇ ਸਾਨੂੰ ਕੋਆਪਰੇਟ ਕਰ ਰਹੇ ਹੈ। ਜਿਹੜੇ ਵੀ ਮੈਂ ਤੁਹਾਨੂੰ ਦੱਸਿਆ ਸੀ ਇੱਕ ਹਫ਼ਤੇ ਪਹਿਲੇ ਕਿ ਬਹੁਤ ਕੁਝ ਇੱਕ ਹਫ਼ਤੇ 'ਚ ਹੋਣ ਵਾਲਾ ਹੈ, ਤੇ ਇਸ ਬਸ ਇਸ ਦਿਨ ਦੀ ਵਧਾਈ ਪੂਰੇ ਫਰੀਦਕੋਟ ਨੂੰ ਹੈ। ਤੇ ਜਿਹੜਾ ਮੈਨੇਜਮੈਂਟ ਡੀ ਐਡਿਕਸ਼ਨ ਦਾ, ਨਸ਼ਾਬੰਦੀ ਦਾ ਜਿਹੜਾ ਵੀ ਅੱਜ ਸਾਡੇ ਐਫਰਟਸ ਚੱਲ ਰਹੇ ਹੈ, ਉਹ ਹੁਣ ਇੱਕ ਥਾਂ ਤੋਂ ਕੰਬਾਈਨ ਕੰਬਾਈਨਡ ਐਫਰਟ ਚੱਲਣਗੇ। ਸਾਡਾ ਐਮਐਲਸੀ ਤੇ ਐਮਐਲਆਰ ਜਿਹੜੇ ਹੈ ਮੈਡੀਕੋ ਲੀਗਲ, ਉਹਨਾਂ ਦਾ ਡਿਲੇ ਨਾ ਹੋਏ, ਕੋਈ ਵੀ ਕ੍ਰਾਈਮ ਜਿਹੜਾ ਹੈ ਉੱਥੇ ਹੀ ਪਕੜਿਆ ਜਾਏ। ਤੇ ਇੱਕ ਹੋਰ ਅਸੀਂ ਅਮ, ਨਿਸ਼ਚੈ ਕੀਤਾ ਹੈ ਕਿ ਸਾ- ਅਸੀਂ ਦੋ ਨਵੀਆਂ ਸਿਕਿਉਰਿਟੀ ਏਜੰਸੀਆਂ ਇੱਥੇ ਡਿਪਿਊਟ ਕੀਤੀਆਂ, ਪੁਰਾਣੀ ਸਿਕਿਉਰਿਟੀ ਏਜੰਸੀ ਚੇਂਜ ਕਰ ਦਿੱਤੀ ਹੈ। ਤੇ ਇਹ ਦੋਨੋਂ ਏਜੰਸੀਜ਼ ਨੂੰ ਅ, ਦੇ ਵਾਸਤੇ ਅਸੀਂ ਇਹ ਆਰਡਰਸ ਕੱਢ ਦਿੱਤੇ ਹੈ ਕਿ ਉਹ ਇੱਥੇ ਆ ਕੇ ਇਸੀ ਚੌਕੀ ਵਿੱਚ ਤੇ ਪੁਲਿਸ ਦੀ ਨਿਗਰਾਨੀ ਵਿੱਚ ਉਹ ਕੋਆਪਰੇਸ਼ਨ ਕਰਕੇ ਸਾਨੂੰ ਅ, ਇਸ ਇਸ ਏਰੀਆ ਵਿੱਚ ਕ੍ਰਾਈਮ ਫ੍ਰੀ ਏਰੀਆ ਬਣਾਉਣ 'ਚ ਹੈਲਪ ਕਰਨਗੇ ਔਰ ਇਹ ਸਿਟੀ, ਇਹ ਹਸਪੀਟਲ, ਇਹ ਸਾਰਾ ਪ੍ਰੋਗਰੈਸ ਕਰੇ ਲੀਗਲੀ, ਜਿਹੜਾ ਠੀਕ ਤਰੀਕਾ ਉਸ ਨਾਲ ਅਸੀਂ ਸਾਰੇ ਅ, ਰਹਿ ਪਾਏ ਅ, ਪਾਣ ਇੱਥੇ ਤੇ ਕ੍ਰਾਈਮ ਘਟੇ, ਸਾਡਾ ਨਸ਼ਾਬੰਦੀ ਘਟੇ।
ਨ- ਨਸ਼ਾਬੰਦੀ ਸਾਡੀ ਇੰਪਲੀਮੈਂਟ ਹੋਏ ਤੇ ਨਸ਼ਾ ਘਟੇ।
ਸਰ, ਸੁਰੱਖਿਆ ਨੂੰ ਲੈ ਕੇ ਅੱਗੇ ਵਧਾਇਆ ਜਾ ਰਿਹਾ, ਕਿਉਂਕਿ ਰਾਤ ਨੂੰ ਲੋਕ ਕਹਿੰਦੇ ਚੋਰੀਆਂ ਜ਼ਿਆਦਾ ਹੁੰਦੀਆਂ। ਕੋਈ ਗਾਰਡਸ ਵਗੈਰਾ ਵਧਾਇਆ ਜਾ ਰਿਹਾ?
ਦੇਖੋ, ਇਹ ਵੱਡਾ ਕੈਂਪਸ ਹੈ। ਇਹ ਵੱਡਾ ਕੈਂਪਸ ਹੈ, ਇੱਕ ਸੌ ਅਠਾਈ ਕਿੱਲੇ ਦਾ ਕੈਂਪਸ ਹੈ। ਇੱਥੇ ਸਾਰੀ ਬਿਲਡਿੰਗਾਂ ਕਾਫੀ ਪੁਰਾਣੀਆਂ ਹੈ ਹਨ ਤੇ ਅਸੀਂ ਹੁਣ ਜਿਹੜੀਆਂ ਇੰਪੋਰਟੈਂਟ ਜਗ੍ਹਾ ਹੈ, ਉੱਥੇ ਕੰਟਰੋਲ ਕਰ ਰਹੇ ਹੈ। ਪੁਲਿਸ ਫੋਰਸ ਵੀ ਦੋ ਤਿੰਨ ਦਿਨ ਤੋਂ ਲਗਾ ਦਿੱਤੀ ਹੈ। ਜਿਹੜਾ ਨਸ਼ਾਬੰਦੀ ਵਾਲਾ ਏਰੀਆ, ਉਸ ਵਿੱਚ ਵੀ ਸਾਡੇ ਕੁਝ ਇੰਸੀਡੈਂਸਸ ਹੋਏ ਸੀ ਤੇ ਅਸੀਂ ਉੱਥੇ ਅਹ, ਜਿਹੜੇ ਜਿਹੜੇ ਲੀਕ ਪੁਆਇੰਟਸ ਹਨ, ਉਹਨਾਂ ਨੂੰ ਅਹ, ਪੂਰਾ ਪੱਕਾ ਕਰ ਰਹੇ ਹੈ, ਬੰਦ ਕਰ ਰਹੇ ਹੈ, ਜਿ- ਜਿੱਥੇ ਕੋਈ ਅਨਆਥੋਰਾਈਜ਼ਡ ਐਕਟੀਵਿਟੀਜ਼ ਨਾ ਹੋਣ ਤੇ ਡਾਈਟ ਪੂਰੀ ਡੀਸੀ ਆਫਿਸ ਦੇ ਮਦਦ ਨਾਲ ਪੂਰੀ ਉਹਨਾਂ ਨੂੰ ਫੁੱਲ ਡਾਈਟ ਤਿੰਨ ਟਾਈਮ ਦੀ ਉੱਥੇ ਹੀ ਮਿਲੇਗੀ। ਜਿਹੜੇ ਇੰਸੀਡੈਂਟਸ ਹੈ, ਕੋਈ ਗਲਤ ਚੀਜ਼ ਬਾਹਰੋਂ ਅੰਦਰ ਚਲੀ ਜਾਏ, ਜਿਵੇਂ ਅਸੀਂ ਨਹੀਂ ਚਾਹੁੰਦੇ ਇੱਕ ਜੇਲ੍ਹ ਦਾ ਐਟਮੋਸਫੇਅਰ ਬਣੇ, ਇਸ ਲਈ ਥੋੜਾ ਅਸੀਂ ਇਹਨੂੰ ਰਿਲੈਕਸ ਕੀਤਾ ਹੋਇਆ ਹੈ, ਫੈਮਿਲੀਅਲ ਐਟਮੋਸਫੇਅਰ ਲੱਗੇ ਕਿ ਘਰੋਂ ਘਰ ਵਾਂਗੂ ਫੀਲ ਕਰਨਗੇ, ਤਦੇ ਇਹ ਨਸ਼ਾ ਵਾਲੇ ਜਿਹੜੇ ਐਡਿਕਟ ਹੋ ਗਏ ਹੋਏ ਨੇ, ਇਹ ਵੀ ਕੰਫਰਟੇਬਲ ਫੀਲ ਕਰਨਗੇ। ਸਾਡੇ ਡਾਕਟਰ, ਪੈਰਾਮੈਡੀਕਲ, ਨਰਸਿਸ ਤੇ ਸੋਸ਼ਲ ਵਰਕਰ ਸਾਰੇ ਗੀਅਰ ਅਪ ਹੋ ਹੋ ਚੁੱਕੇ ਹੈ। ਐਂਡ ਜਿੱਦਾਂ ਅਮ, ਜਿ- ਸਰਕਾਰ ਦੀ, ਭਗਵੰਤ ਮਾਨ ਜੀ ਦੀ ਜਿਹੜੀ ਇੱਛਾ ਹੈ ਕਿ ਇਹ ਨਸ਼ਾ ਮੁਕਤ ਇੱਕ ਸਟੇਟ ਬਣੇ, ਅਸਾਂ ਉਹਦੀ ਇੱਕ ਵੱਡੀ ਸ਼ੁਰੂਆਤ ਫਰੀਦਕੋਟ ਤੋਂ ਕਰ ਦਿੱਤੀ ਹੈ।
ਫਰੀਦਕੋਟ ਮੈਡੀਕਲ ਕਾਲਜ ਦਾ ਜਿਹੜਾ ਹਸਪਤਾਲ ਹੈ, ਉੱਥੇ ਪੂਰੇ ਪੰਜਾਬ ਤੋਂ ਪੇਸ਼ੈਂਟਸ ਰੈਫਰ ਹੋ ਕੇ ਆਉਂਦੇ ਨੇ, ਸਪੈਸ਼ਲੀ ਮਾਲਵੇ ਸਾਈਡ ਤੋਂ ਤੇ ਜਿਹੜੇ ਫਿਰੋਜ਼ਪੁਰ ਤੇ ਫਾਜ਼ਿਲਕਾ, ਮੁਕਤਸਰ ਬਾਰਡਰ ਡਿਸਟ੍ਰਿਕਟ ਨੇ, ਇੱਥੋਂ ਕਾਫੀ ਪੇਸ਼ੈਂਟਸ ਆਉਂਦੇ ਰਹੇ। ਪਹਿਲਾਂ ਇੱਥੇ ਕਈ ਵਾਰੀ ਜੇਲ੍ਹ ਦੇ ਵਿੱਚੋਂ ਵੀ ਕੈਦੀਆਂ ਨੂੰ ਜਿਹੜਾ ਹੈਗਾ ਇਲਾਜ ਲਈ ਲੈ ਕੇ ਆਉਂਦਾ ਰਿਹਾ ਅ, ਰਹੇ ਨੇ ਪੁਲਿਸ ਅ, ਅਫਸਰ। ਔਰ ਇੱਥੇ ਜਿਹੜਾ ਹੈਗਾ ਸਿਕਿਉਰਿਟੀ ਪੱਖੋਂ ਜਿਹੜਾ ਹੈਗਾ ਚੌਂਕੀ ਇਸਟੈਬਲਿਸ਼ ਕਰਨਾ ਇੱਕ ਬਹੁਤ ਹੀ ਜ਼ਰੂਰੀ ਅ, ਕੰਮ ਸੀਗਾ, ਜਿਹਨੂੰ ਕਿ ਅੱਜ ਵੀਸੀ ਸਾਹਿਬ ਦੀ ਤੇ ਐਮਐਲਏ ਸਾਹਿਬ ਦੀ ਮਦਦ ਦੇ ਨਾਲ ਜਿਹੜਾ ਹੈਗਾ ਅਸੀਂ ਨੇਪਰੇ ਚਾੜ੍ਹਿਆ। ਤੇ ਇੱਥੇ ਕਿਉਂਕਿ ਬਹੁਤ ਵੱਡਾ ਕੈਂਪਸ ਹੈ, ਜਿਵੇਂ ਵੀਸੀ ਸਾਹਿਬ ਨੇ ਦੱਸਿਆ ਕਿ ਸੌ ਏਕੜ ਤੋਂ ਜ਼ਿਆਦਾ ਏਰੀਆ ਹੈ ਔਰ ਕਈ ਕੁਆਟਰਸ ਨੇ, ਚਾਰ ਦੀਵਾਰੀ ਬਹੁਤ ਵੱਡੀ ਹੈ, ਐਂਟਰੀ ਐਗਜ਼ਿਟਸ ਬਹੁਤ ਜ਼ਿਆਦਾ ਨੇ। ਔਰ ਇਸੇ ਕਰਕੇ ਕੀ ਹੁੰਦਾ ਹੈ ਕਿ ਕੁਝ ਅਸਮਾਜਿਕ ਅ, ਤੱਤਵ ਨੇ ਇੱਥੇ, ਜਿਵੇਂ ਚੋਰੀ ਦੀਆਂ ਘਟਨਾਵਾਂ, ਮੋਸਟਲੀ ਜਿਹੜਾ ਹੈਗਾ ਦੇਖਣ ਚ ਆਇਆ ਕਿ ਮੋਟਰਸਾਈਕਲ ਚੋਰੀ ਦੀਆਂ ਬਹੁਤ ਘਟਨਾਵਾਂ ਹੁੰਦੀਆਂ ਨੇ। ਔਰ ਇਸੇ ਦੇ ਤਹਿਤ ਜਿਹੜਾ ਹੈਗਾ ਚੌਂਕੀ ਇੱਥੇ ਇਸਟੈਬਲਿਸ਼ ਕਰਕੇ ਪੁਲਿਸ ਦਾ ਇੱਕ ਚੰਗਾ ਕੰਟਰੋਲ ਰਵੇ, ਤਾਂ ਕਿ ਜਿਹੜਾ ਹੈਗਾ ਲੋਕਾਂ ਨੂੰ ਘੱਟ ਤੋਂ ਘੱਟ ਖੱਜਲ ਖੁਆਰੀ ਹੋਵੇ। ਜਦੋਂ ਬਾਹਰਲੇ ਜ਼ਿਲ੍ਹਿਆਂ ਤੋਂ ਲੋਕੀ ਇੱਥੇ ਆਉਂਦੇ ਨੇ ਤਾਂ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਕ੍ਰਾਈਮ ਨਾਲ ਰਿਲੇਟਡ ਕੋਈ ਮਦਦ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਇਸ ਚੌਂਕੀ 'ਚ ਇਮੀਡੀਏਟਲੀ ਜਿਹੜਾ ਹੈਗਾ ਆਪਣੀ ਦਰਖਾਸਤ ਦੇ ਕੇ ਤੇ ਕਾਰਵਾਈ ਕਰਵਾ ਸਕਦੇ ਨੇ। ਔਰ ਇਹ ਦੇਖਣ 'ਚ ਵੀ ਆਇਆ ਕਿ ਲੋਕਾਂ ਨੂੰ ਥਾਣੇ ਦੇ ਏਰੀਆ ਦਾ ਨਹੀਂ ਪਤਾ ਹੁੰਦਾ, ਥਾਣੇ ਦੀ ਲੋਕੇਸ਼ਨ ਦਾ ਨਹੀਂ ਪਤਾ ਹੁੰਦਾ, ਔਰ ਇੱਥੇ ਚੌਂਕੀ ਇਸਟੈਬਲਿਸ਼ ਕਰਨ ਨਾਲ ਇੱਕ ਤਰੀਕੇ ਨਾਲ ਜਿਹੜਾ ਹੈਗਾ ਲੋਕਾਂ ਦੀ ਪੁਲਿਸ ਤੱਕ ਜਿਹੜੀ ਪਹੁੰਚ ਹੈ, ਉਹਨੂੰ ਜਿਹੜਾ ਹੈਗਾ ਅਸੀਂ ਸੌਖਾ ਕੀਤਾ।